ਲਗਭਗ 15 ਸਾਲ ਹੋ ਗਏ ਆ ਇੱਥੇ ਪੰਛੀ ਸੇਵਾ ਸੁਸਾਇਟੀ ਵੱਲੋਂ ਇੱਥੇ ਪੰਛੀਆਂ ਨੂੰ ਭਗਵਾਨ ਭੋਲੇਨਾਥ ਦੀ ਕਿਰਪਾ ਦੇ ਨਾਲ ਇੱਥੇ ਦਾਣਾ ਪਾਇਆ ਜਾਂਦਾ ਵਾ। ਅਸੀਂ ਤਾਂ ਕੁਛ ਕਰਨ ਯੋਗ ਨਹੀਂ ਹੈਗੇ, ਇਹ ਸਭ ਉਹਦੀ ਕਿਰਪਾ ਵਾ ਜਿਹੜਾ ਇੱਥੇ ਦਾਣੇ ਦਾ ਪ੍ਰੋਗਰਾਮ, ਕਾਰਿਆਕ੍ਰਮ ਦਾਣੇ ਦਾ ਚੱਲਦਾ ਹੈ। ਇੱਥੇ ਜੀ ਲਗਭਗ ਸਵੇਰੇ 5 ਕਿਲੋ ਦਾ ਰੋਜ਼ ਪਨੀਰ ਪੈਂਦਾ ਵਾ ਡੇਲੀ, 10 ਕੁ ਕਿਲੋ ਦੁੱਧ ਪੈ ਜਾਂਦਾ ਜੀ, ਬ੍ਰੈਡ ਪੈ ਜਾਂਦੀਆਂ, ਸੇਮੀਆਂ ਪੈ ਜਾਂਦੀਆਂ, 40 ਕਿਲੋ ਮੂੰਗੀ ਦਾਲ ਪਾਣੀ 'ਚ ਭਿਓ ਕੇ ਪੈ ਜਾਂਦੀ ਹੈਗੀ ਹੈ ਤੇ 400 ਕਿਲੋ ਕਣਕ, ਮੱਕੀ ਤੇ ਜਵਾਰ ਪੈਂਦੀ ਹੈ।
ਜਿੰਨਾ ਚਿਰ ਰੱਖ ਬਾਗ ਨਹੀਂ ਆਉਂਦੇ ਤੇ ਐਂ ਲੱਗਦਾ ਕੋਈ ਰਹਿ ਗਿਆ ਅੱਜ, ਜਿੱਦਾਂ ਚਾਹ ਪੀਣੀ ਰਹਿ ਜਾਂਦੀ ਹੈ ਨਾ, ਇਹ ਰਹਿ ਗਿਆ। ਇੱਥੇ ਆ ਕੇ ਉਸ ਤੋਂ ਬਾਅਦ ਸਾਰੇ ਕੰਮਾਂ ਦੀ ਸ਼ੁਰੂਆਤ ਹੁੰਦੀ ਹੈ, ਉਹ ਸਾਰੇ ਕੰਮਾਂ 'ਚ ਕਾਮਯਾਬੀ ਮਿਲਦੀ ਹੈ।
ਅਗਰ ਧਰਤੀ ਤੇ ਸਵਰਗ ਦੇਖਣਾ ਹੈ ਤੇ ਇਹ ਸਵਰਗ ਹੀ ਹੈ। ਜਿਹਨੇ ਸਵਰਗ ਦੇਖਣਾ ਹੋਵੇ ਵੀ ਸਵਰਗ ਦੇ ਨਜ਼ਾਰੇ ਕੀ ਨੇ, ਉਹ ਅਗਰ ਸਵੇਰੇ ਇੱਥੇ ਇੱਕ ਵਾਰੀ ਆ ਜਾਂਦਾ ਹੈ ਤੇ ਉਹਨੂੰ ਇਸ ਚੀਜ਼ ਦਾ ਆਭਾਸ ਹੋ ਜਾਂਦਾ ਹੈ। ਅਗਰ ਆਪਾਂ ਕਿਸੇ ਦੀ ਸੇਵਾ ਤਨ ਮਨ ਧਨ ਨਾਲ ਕਰਦੇ ਹਾਂ ਤੇ ਇਸ ਤੋਂ ਵੱਡੀ ਕੋਈ ਪਰਮਾਤਮਾ ਦੀ ਕਿਰਪਾ ਨਹੀਂ ਹੈ।
ਸਾਡਾ ਸਾਰੀ ਸੁਸਾਇਟੀ ਦਾ ਇਹ ਮੰਨਣਾ ਵਾ, ਇੱਥੇ ਨਾ ਮੂੰਹ ਮੰਗੀ ਮੁਰਾਦ ਪੂਰੀ ਹੁੰਦੀ ਹੈਗੀ ਆ। ਤੁਸੀਂ ਇਹਦੇ ਵਿੱਚ 40 ਦਿਨ ਲਗਾਤਾਰ ਦਾਣਾ ਪਾ ਕੇ ਦੇਖੋ, ਉਹ ਜਿਹੜੀ ਵੀ ਪਰਮਾਤਮਾ ਕੋਲ ਤੁਸੀਂ ਚੀਜ਼ ਮੰਗਦੇ ਆ, ਪਰਮਾਤਮਾ ਪੂਰਾ ਪ੍ਰਯਾਸ ਕਰਦਾ ਤੁਹਾਨੂੰ ਦੇਣ ਦੇ ਵਿੱਚ, ਹਰੇਕ ਦੀ ਮਨੋਕਾਮਨਾ ਪੂਰੀ ਹੁੰਦੀ ਹੈਗੀ ਹੈ।
पूछेंगी तुमसे आने वाली पीढ़ियाँ, मम्मी पापा क्या होती हैं चिड़ियाँ। ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ, ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੂਆ ਔਰ ਤੁਸੀਂ ਦੇਖ ਰਹੇ ਹੋ Ludhiana Live। ਸੋ ਦੋਸਤੋ, ਇਸ ਵੇਲੇ Ludhiana ਸ਼ਹਿਰ ਦੇ ਰੱਖ ਬਾਗ ਤੇ। ਤੁਹਾਨੂੰ ਦੱਸਦਾ ਕਿ ਰੱਖ ਬਾਗ ਤੇ ਅਕਸਰ ਜਿਹੜੇ ਲੋਕ ਹੈਗੇ ਨੇ ਸਵੇਰੇ ਐਕਸਰਸਾਈਜ਼, ਯੋਗਾ, ਜ਼ੁੰਬਾ, ਹਰ ਤਰ੍ਹਾਂ ਦੀ ਜਿਹੜੀ ਐਕਸਰਸਾਈਜ਼ ਜਾਂ ਸਪੋਰਟਸ ਨੂੰ ਲੈ ਕੇ ਪ੍ਰਤੀਕਿਰਿਆਵਾਂ ਹੁੰਦੀਆਂ ਨੇ, ਇੱਥੇ ਆਮ ਤੌਰ ਤੇ ਦੇਖੀਆਂ ਜਾਂਦੀਆਂ ਨੇ। Ludhiana ਵਾਸੀ ਕਹਿ ਲਓ ਕਿ 4 ਵਜੇ ਤੋਂ ਹੀ ਇੱਥੇ ਆਉਣਾ ਸ਼ੁਰੂ ਕਰ ਦਿੰਦੇ ਨੇ। ਲੇਕਿਨ ਅਗਰ ਗੱਲ ਕਰੀਏ, ਜਦੋਂ ਵੀ ਅਗਰ ਤੁਸੀਂ ਕਦੇ ਵੀ Ludhiana ਸ਼ਹਿਰ ਦੇ ਵਾਸੀ ਹੋ ਤਾਂ ਤੁਹਾਨੂੰ ਤਾਂ ਪਤਾ ਹੀ ਹੈ, ਲੇਕਿਨ ਜਿਹੜੇ Ludhiana ਸ਼ਹਿਰ ਕਦੀ ਕਦੀ ਆਉਂਦੇ ਨੇ, ਸਪੈਸ਼ਲੀ ਰੱਖ ਬਾਗ ਤੇ ਕਦੀ ਕਦੀ ਆਉਂਦੇ ਨੇ, ਤੇ ਉਹਨਾਂ ਨੂੰ ਪਤਾ ਹੋਣਾ ਕਿ ਐਂਟਰੈਂਸ ਕਰਦੇ ਜਿਹੜਾ ਵਾ ਪੰਛੀ ਸੇਵਾ ਸੁਸਾਇਟੀ ਤਕਰੀਬਨ ਤਕਰੀਬਨ 15 ਸਾਲ ਤੋਂ ਇੱਥੇ ਪੰਛੀਆਂ ਦੀ ਸੇਵਾ ਕਰਦਾ ਆ ਰਿਹਾ ਵਾ। ਤੁਹਾਨੂੰ ਦੱਸਦਾ ਕਿ ਪੰਛੀਆਂ ਦੀ ਸੇਵਾ ਜਿਹੜੀ 15 ਸਾਲ ਤੋਂ ਤਾਂ ਹੁੰਦੀ ਜਾ ਰਹੀ ਹੈ। ਅਗਰ ਇਹ ਡਾਈਟ ਦੀ ਗੱਲ ਕਰੀਏ ਤਾਂ ਇੱਕ ਆਮ ਇਨਸਾਨ ਨਾਲੋਂ ਵੀ ਜ਼ਿਆਦਾ ਜਿਹੜੀ ਡਾਈਟ ਇਹਨਾਂ ਪੰਛੀਆਂ ਨੂੰ ਦਿੱਤੀ ਜਾਂਦੀ ਹੈ, ਉਹ ਵੀ ਕਹਿ ਲਓ ਕਿ ਬਹੁਤ ਵਧੀਆ ਡਾਈਟ ਜਿਹੜੀ ਹੈ ਇਹਨਾਂ ਪੰਛੀਆਂ ਨੂੰ ਦਿੱਤੀ ਜਾਂਦੀ ਹੈ, ਜਿਹਦੇ 'ਚ ਪਨੀਰ, ਦੁੱਧ, ਦਾਲਾਂ ਔਰ ਇੱਥੇ ਤੱਕ ਕਿ ਵੀਟਸ ਵਰਗੀ ਚੀਜ਼ਾਂ ਵੀ ਜਿਹੜੀਆਂ ਨੇ ਇਹਨਾਂ ਪੰਛੀਆਂ ਨੂੰ ਦਿੱਤੀ ਜਾਂਦੀਆਂ ਨੇ। ਪੰਛੀਆਂ ਦਾ ਹਸਪੀਟਲ ਵੀ ਖੋਲ੍ਹਿਆ ਗਿਆ। ਅਗਰ ਦੂਰੋਂ ਦੂਰੋਂ ਲੋਕ ਇੱਥੇ ਪਹੁੰਚਦੇ ਨੇ, ਪੰਛੀਆਂ ਜਿਨ੍ਹਾਂ ਨੂੰ ਗਿਰ ਜਾਂਦੇ ਨੇ ਗਰਮੀ ਕਰਕੇ, ਉਹੋ ਜਿਹੇ ਜਾਂ ਉਹਨਾਂ ਦੇ ਕੋਈ ਐਕਸੀਡੈਂਟ ਕਹਿ ਲਓ ਕਿ ਕਿਸੇ ਵੀ ਪ੍ਰਕਾਰ ਦੇ ਨਾਲ ਡੋਰ ਦੇ ਨਾਲ ਹੋ ਜਾਂਦਾ। ਅਕਸਰ ਸੁਣਿਆ ਜਾਂਦਾ ਕਿ ਜਦ ਪਤੰਗਾਂ ਉੱਡਦੀਆਂ ਨੇ ਤੇ ਕਈ ਵਾਰੀ ਸੱਟਾਂ ਲੱਗ ਜਾਂਦੀਆਂ ਨੇ ਇਹਨਾਂ ਪੰਛੀਆਂ ਨੂੰ ਤੇ ਉਹ ਨੀਚੇ ਗਿਰ ਜਾਂਦੇ, ਤਾਂ ਲੋਕ ਇੱਥੇ ਲੈ ਕੇ ਪਹੁੰਚਦੇ ਨੇ। ਹੋਰ ਕਿੱਦਾਂ ਦੀ ਵਿਵਸਥਾ ਇਹਨਾਂ ਪੰਛੀਆਂ ਨੂੰ ਲੈ ਕੇ, ਕਿਸ ਤਰ੍ਹਾਂ ਇਹ ਇੱਕ ਰੱਬ ਦਾ ਰੂਪ ਜਿਹੜੇ ਨੇ ਪੰਛੀਆਂ ਦਾ ਵਾਸਤੇ, ਜਿਹੜੇ ਬੇਜਾਨ ਕਹਿ ਸਕਦੇ ਹੋ ਪੰਛੀ, ਪੰਛੀਆਂ ਦੇ ਕਹਿੰਦੇ ਨੇ ਜ਼ੁਬਾਨ ਨਹੀਂ ਹੁੰਦੀ, ਬਸ ਇੱਕ ਆਤਮਾ ਦਾ ਪਿਆਰ ਹੁੰਦਾ ਤੇ ਉਹ ਸਮਝ ਜਾਂਦਾ ਕਿ ਇਹ ਮੇਰਾ ਮਾਲਕ ਹੈ। ਸੋ ਉਸੇ ਪ੍ਰਕਾਰ ਹੀ ਇੱਕ ਬੇਜ਼ੁਬਾਨ ਪੰਛੀਆਂ ਨੂੰ ਕਿਸ ਪ੍ਰਕਾਰ ਦੇ ਨਾਲ ਸੇਵਾ ਕਰ ਰਹੀ ਹੈ ਪੂਰੀ ਦੀ ਪੂਰੀ ਸੰਸਥਾ, ਤੇ ਆਓ ਫਿਰ ਗੱਲ ਕਰਾਉਂਦੇ ਹਾਂ ਇਸ ਪੂਰੀ ਟੀਮ ਦੇ ਨਾਲ। ਸਤਿ ਸ਼੍ਰੀ ਅਕਾਲ ਥਾਪਰ ਸਾਹਿਬ, ਬਹੁਤ ਬਹੁਤ ਸਵਾਗਤ ਹੈ Ludhiana Live.
ਜੀ, ਬਹੁਤ ਬਹੁਤ ਧੰਨਵਾਦ ਜੀ ਤੁਹਾਡਾ ਜੀ।
ਸੋ ਸਰ, ਅਗਰ ਗੱਲ ਕਰੀਏ ਜਿਸ ਤਰ੍ਹਾਂ ਪਹਿਲਾਂ ਤਾਂ ਆਪਣੀ ਸੰਸਥਾ ਬਾਰੇ ਦੱਸੋ, ਕਿਸ ਪ੍ਰਕਾਰ ਦੇ ਦੀ ਸ਼ੁਰੂਆਤ ਹੋਈ ਔਰ ਅੱਜ ਕਿੰਨੇ ਸਾਲ ਇਹਨੂੰ ਹੋ ਚੁੱਕੇ ਨੇ ਔਰ ਕਿਸ ਤਰ੍ਹਾਂ ਅਪਡੇਟ ਤੁਸੀਂ ਇਸ ਜਗ੍ਹਾ ਨੂੰ ਕੀਤਾ, ਕਿਉਂਕਿ ਬਹੁਤ ਸੋਹਣਾ ਇਹ ਜਗ੍ਹਾ ਅਪਡੇਟ ਨਜ਼ਰ ਆਉਂਦੀ ਹੈਗੀ ਇੱਕਦਮ ਬਕਾਇਦਾ ਤੁਸੀਂ ਇਹਨਾਂ ਵਾਸਤੇ, ਪੰਛੀਆਂ ਵਾਸਤੇ ਸਵਿਮਿੰਗ ਪੂਲ ਤੱਕ ਤਿਆਰ ਕਰਵਾਤਾ ਹੋਇਆ ਹੈ। ਕੀ ਕਹਿਣਾ ਚਾਹੋਗੇ ਇਸ ਮੌਕੇ ਤੇ, ਪੂਰੀ ਸੰਸਥਾ ਬਾਰੇ ਦੱਸੋ।
ਲਗਭਗ 15 ਸਾਲ ਹੋ ਗਏ ਆ ਇੱਥੇ ਪੰਛੀ ਸੇਵਾ ਸੁਸਾਇਟੀ ਵੱਲੋਂ ਇੱਥੇ ਪੰਛੀਆਂ ਨੂੰ ਭਗਵਾਨ ਭੋਲੇਨਾਥ ਦੀ ਕਿਰਪਾ ਦੇ ਨਾਲ ਇੱਥੇ ਦਾਣਾ ਪਾਇਆ ਜਾਂਦਾ ਵਾ। ਅਸੀਂ ਤਾਂ ਕੁਛ ਕਰਨ ਯੋਗ ਨਹੀਂ ਹੈਗੇ, ਇਹ ਸਭ ਉਹਦੀ ਕਿਰਪਾ ਵਾ ਜਿਹੜਾ ਇੱਥੇ ਦਾਣੇ ਦਾ ਪ੍ਰੋਗਰਾਮ, ਕਾਰਿਆਕ੍ਰਮ ਦਾਣੇ ਦਾ ਚੱਲਦਾ ਹੈ।
ਜਦੋਂ ਸ਼ੁਰੂਆਤ ਕੀਤੀ ਸੀ, ਕਿੱਦਾਂ ਦੀ ਇਹ ਜਗ੍ਹਾ ਸੀ?
ਇੱਥੇ ਖੰਡਰ ਬਣੇ ਹੋਏ ਸੀਗੇ ਜੀ, ਗੰਦ ਦੇ ਢੇਰ ਲੱਗੇ ਹੋਏ ਸੀਗੇ, ਪਰ ਐਸੀ ਕਿਰਪਾ ਕੀਤੀ ਭਗਵਾਨ ਨੇ ਵੀ ਇੱਕ ਪੰਛੀ ਧਾਮ ਬਣ ਗਿਆ ਇੱਥੇ।
ਤੇ ਔਰ ਪੰਛੀ ਧਾਮ ਕਿਸ ਪ੍ਰਕਾਰ ਨਾਲ ਤੁਸੀਂ ਇਹਨੂੰ ਤਿਆਰ ਕੀਤਾ? ਦਾਣਾ ਕਿੱਦਾਂ ਦੀ ਜਗ੍ਹਾ ਤੇ ਪਾਉਂਦੇ ਹੋਏ, ਪੰਛੀਆਂ ਵਾਸਤੇ ਪੂਲ ਕਿੱਦਾਂ ਤੁਸੀਂ ਤਿਆਰ ਕਰਾਇਆ?
ਇੱਥੇ ਸਾਡਾ ਸਭ ਤੋਂ ਪਹਿਲਾਂ ਮੋਟਿਵ ਤਾਂ ਇਹ ਹੈ, ਪੰਛੀਆਂ ਨੂੰ ਵਧੀਆ ਤੋਂ ਵਧੀਆ ਦਾਣਾ ਪਾਇਆ ਜਾਵੇ, ਸਾਫ ਸੁਥਰਾ ਦਾਣਾ ਪਾਇਆ ਜਾਵੇ। ਅਸੀਂ ਪੰਛੀਆਂ ਜੇ ਮਟਰ ਪਨੀਰ ਖਿਲਾਵਾਂਗੇ ਤੇ ਸਾਨੂੰ ਵੀ ਪਰਮਾਤਮਾ ਮਟਰ ਪਨੀਰ ਹੀ ਖਿਲਾਊਗਾ। ਅਸੀਂ ਸਾਡੀ ਜਿਹੜੀ ਹਰ ਵਕਤ ਇਹ ਚੇਸ਼ਟਾ ਰਹਿੰਦੀ ਹੈਗੀ ਹੈ ਕਿ ਜੇ ਬਾਜ਼ਾਰ 'ਚ ਕੋਈ 25 ਰੁਪਏ ਕਿਲੋ ਦਾਣਾ, ਅਸੀਂ 25 ਰੁਪਏ ਨਹੀਂ, 30 ਰੁਪਏ ਕਿਲੋ ਵਾਲਾ ਦਾਣਾ ਵਧੀਆ ਲਿਆ ਕੇ ਦਾਣਾ ਪਾਈਏ। ਜੋ ਬੀਜਾਂਗੇ ਉਹੀ ਕੱਟਾਂਗੇ।
ਅੱਛਾ, ਕੀ ਡਾਈਟ ਰਹਿੰਦੀ ਹੈ ਪੂਰਾ ਪੰਛੀਆਂ ਦੀ ਦਿਨਚਰਿਆ ਕੀ ਹੈ ਕਿ ਸਵੇਰੇ ਆ ਕੇ ਤੁਸੀਂ ਸਭ ਤੋਂ ਪਹਿਲਾਂ ਤੇ ਕੀ ਪਾਉਂਦੇ ਹੋ, ਕਿੰਨਾ ਕਿਲੋ ਇਹ ਸਾਰਾ ਸਮਾਨ?
ਇੱਥੇ ਜੀ ਲਗਭਗ ਸਵੇਰੇ 5 ਕਿਲੋ ਦਾ ਦੋ ਪਨੀਰ ਪੈਂਦਾ ਵਾ ਡੇਲੀ, 10 ਕਿਲੋ ਦੁੱਧ ਪੈ ਜਾਂਦਾ ਜੀ, ਬ੍ਰੈਡ ਪੈ ਜਾਂਦੀਆਂ, ਸੇਮੀਆਂ ਪੈ ਜਾਂਦੀਆਂ, 40 ਕਿਲੋ ਮੂੰਗੀ ਦਾਲ ਪਾਣੀ 'ਚ ਭਿਓ ਕੇ ਪੈ ਜਾਂਦੀ ਹੈਗੀ ਹੈ ਤੇ 400 ਕਿਲੋ ਕਣਕ, ਮੱਕੀ ਤੇ ਜਵਾਰ ਪੈਂਦੀ।
ਠੀਕ ਹੈ। ਉਹ ਕਿੰਨੇ ਕੁ ਪੰਛੀ ਜਿਹੜੇ ਨੇ ਡੇਲੀ ਇੱਥੇ ਖਾ ਕੇ ਜਾਂਦੇ ਆ?
ਲਗਭਗ 10-15 ਹਜ਼ਾਰ ਪੰਛੀ ਡੇਲੀ ਇੱਥੇ ਦਾਣਾ ਚੁਗਦੇ ਹੈਗੇ ਆ ਜੀ। ਸਵੇਰ ਤੋਂ ਲੈ ਕੇ ਸ਼ਾਮ ਤੱਕ ਪੰਛੀ ਇੱਥੇ ਭੋਜਨ ਖਾਂਦੇ ਰਹਿੰਦੇ ਆ।
ਅੱਛਾ, ਇਹ ਮਨ 'ਚ ਆਈਡੀਆ ਕਿਸ ਤਰ੍ਹਾਂ ਆਇਆ ਕਿ ਇੱਥੇ, ਕਿਉਂਕਿ ਤੁਸੀਂ ਸਾਰੇ ਬਿਜ਼ਨਸਮੈਨ ਹੈਗੇ ਹੋ ਆਪਣੀ ਜਗ੍ਹਾ ਤੇ?
ਇਹ ਸਭ ਭਗਵਾਨ ਦੀ ਕਿਰਪਾ ਜੀ, ਪਤਾ ਨਹੀਂ ਕਿੱਥੋਂ ਆਈਡੀਆ, ਭਗਵਾਨ ਖੁਦ ਆਪ ਹੀ ਆਏ ਸੀਗੇ, ਸਾਨੂੰ ਕਹਿ ਗਏ ਤੁਸੀਂ ਇੱਥੇ ਕੰਮ ਕਰੋ ਤੇ ਅਸੀਂ ਉੱਥੇ ਉਹਨਾਂ ਦੀ ਨਿਰਦੇਸ਼ ਅਨੁਸਾਰ ਹੀ ਇੱਥੇ ਕੰਮ ਕਰ ਸ਼ੁਰੂ
ਅੱਛਾ, ਮੈਂ ਅਕਸਰ ਦੇਖਦਾ ਜਦੋਂ ਵੋਟਾਂ ਆਉਂਦੀਆਂ, ਇਸ ਥਾਂ ਦੀ ਅਕਸਰ ਪਿਕਚਰਾਂ, ਜਿਹੜੀਆਂ ਤਸਵੀਰਾਂ ਨੇ, ਜ਼ਰੂਰ ਅਖਬਾਰਾਂ ਦੇ ਵਿੱਚ ਜਾਂ ਸੋਸ਼ਲ ਮੀਡੀਆ ਤੇ ਆਉਂਦੀਆਂ ਨੇ ਕਿ ਅੱਜ ਇਹ ਪੋਲੀਟੀਸ਼ੀਅਨ ਜਾਂ ਸੈਲੀਬ੍ਰਿਟੀ ਇੱਥੇ ਹੋ ਕੇ ਗਏ। ਕਿੱਦਾਂ ਲੱਗਦਾ ਜੋ ਸਾਰੇ ਇੱਥੇ ਪਹੁੰਚਦੇ ਆ?
ਦੇਖੋ, ਇਹ ਤਾਂ ਪੰਛੀ ਦੇਵਤਾ ਦੀ ਮਿਹਰ ਆ, ਅਸੀਂ ਤਾਂ ਕਿਸੇ ਯੋਗ ਵੀ ਨਹੀਂ ਹੈਗੇ। ਇੱਥੇ ਹਰੇਕ ਮਨ 'ਚ ਇਹ ਭਾਵਨਾ ਬਣੀ ਹੋਈ ਹੈ, ਆਪਣੇ ਮਨ ਦੇ ਵਿੱਚ ਨਿਸ਼ਠਾ ਬਣੀ ਹੋਈ ਹੈਗੀ ਆ ਵੀ ਇੱਥੇ ਜਿਹੜਾ ਪੰਛੀ ਦੇਵਤਾ ਆਉਂਦਾ ਵਾ, ਸਭ ਤੋਂ ਪਹਿਲਾਂ ਉੱਥੇ ਜਿਹੜਾ ਵੀ ਇਲੈਕਸ਼ਨ 'ਚ ਕੋਈ ਖੜ੍ਹਦਾ ਵਾ, ਜਿੱਤਦਾ ਵਾ, ਇੱਥੇ ਆਪਣੇ ਆਟੋਮੈਟਿਕ ਇੱਥੇ ਦਾਣਾ ਪਾਉਣ ਆਉਂਦੇ ਤੇ ਪੰਛੀ ਦੇਵਤਾ ਦਾ ਆਸ਼ੀਰਵਾਦ ਲੈਣ ਆਉਂਦੇ।
ਤੇ ਇਹ ਜਿਹੜੇ ਪੰਛੀਆਂ ਨੂੰ ਸੱਟਾਂ ਲਾਈ ਜਾਂਦੀਆਂ ਹੁੰਦਾ, ਉਸ ਤੋਂ ਬਾਅਦ ਹਸਪੀਟਲ ਕਿਸ ਪ੍ਰਕਾਰ ਨਾਲ ਖੋਲ੍ਹਿਆ ਗਿਆ?
ਉਹ ਪੰਛੀਆਂ ਦੇ ਲਈ ਅਸੀਂ ਇੱਕ ਸਪੈਸ਼ਲ ਇੱਥੇ ਇੰਤਜ਼ਾਮ ਕੀਤਾ ਹੋਇਆ ਵਾ, ਪੰਛੀਆਂ ਦਾ ਹਸਪਤਾਲ ਬਣਾਇਆ ਹੈਗਾ ਵਾ। ਕਿਤੇ ਵੀ ਸਾਰੇ ਪੰਜਾਬ ਵਿੱਚ ਕੋਈ ਪੰਛੀ ਬਿਮਾਰ ਜਾਵੇ, ਕੋਈ ਜ਼ਖਮੀ ਹੋ ਜਾਵੇ, ਉਹਦਾ ਬਹੁਤ ਹੀ ਵਧੀਆ ਤਰੀਕੇ ਨਾਲ ਇਲਾਜ ਕੀਤਾ ਜਾਂਦਾ। ਸਾਡੇ ਡਾਕਟਰ ਸਾਹਿਬ ਹੈਗੇ ਆ ਵਿਸ਼ਾਲ ਜੈਨ ਜੀ, ਇਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਇੱਥੇ ਇਹਨਾਂ ਦੀ ਸੇਵਾ ਕਰਦੇ ਹੈਗੇ ਆ। ਅਸੀਂ ਵੀ ਸਾਰੀ ਸਾਰੀ ਟੀਮ ਤਕਰੀਬਨ 10-12 ਬੰਦੇ ਆ ਇੱਥੇ। ਇੱਕ ਚੀਜ਼ ਸਿਰਫ ਭਗਵਾਨ ਦੀ ਕਿਰਪਾ ਇੱਕ ਚੀਜ਼ ਹੋ ਰਹੀ ਹੈਗੀ ਆ, ਜਿੱਥੇ ਤੁਸੀਂ ਚੱਲ ਜਾਓਗੇ ਨਾ ਪੰਛੀਆਂ ਨੂੰ ਜਿੱਥੇ ਵੀ ਇਲਾਜ ਹੁੰਦਾ, ਉਹ ਸਾਰੇ ਜਗ੍ਹਾ ਉਹਨਾਂ ਨੇ ਬੰਦੇ ਤਨਖਾਹ ਦੇ ਉੱਤੇ ਰੱਖੇ ਹੁੰਦੇ ਆ, ਉਹਨਾਂ ਦੀ ਮਰਜ਼ੀ ਹੁੰਦੀ ਆ ਦਵਾ ਦਾਰੂ ਦਈਏ ਜਾਂ ਨਾ ਦਈਏ। ਪਰ ਅਸੀਂ ਇੱਥੇ ਜਿਹੜੇ ਪੰਛੀ, ਜਿੰਨੇ ਬਿਮਾਰ ਪੰਛੀ ਆਉਂਦੇ ਆ, ਉਹਨੂੰ ਆਪਣੇ ਬੱਚਿਆਂ ਵਾਂਗ ਸਮਝਦੇ ਹੈਗੇ ਆ। ਜਿੱਦਾਂ ਸਾਡਾ ਬੱਚਾ ਬਿਮਾਰ ਹੋ ਗਿਆ, ਅਸੀਂ ਉਸ ਕਹਿੰਦੇ ਉਹਦਾ ਇਲਾਜ ਕਰਦੇ ਹਾਂ। ਪਰ ਜਦੋਂ ਇਲਾਜ ਹੋ ਕੇ ਠੀਕ ਹੋਏ, ਉੱਡਦਾ ਨਾ ਹਵਾ ਦੇ ਵਿੱਚ, ਸਾਨੂੰ ਇੱਦਾਂ ਲੱਗਦਾ ਬਸ ਸਿੱਧੇ ਭਗਵਾਨ ਸਾਡੇ ਕੋਲ ਆ ਗਿਆ ਆਸ਼ੀਰਵਾਦ ਦੇ।
ਅੱਛਾ, ਮੈਂ ਦੇਖ ਰਿਹਾ ਕਿ ਜਦੋਂ ਦਾ ਸਾਰੇ ਲੋਕ ਇੱਥੇ ਪਰਿਵਾਰ ਦੀ ਤਰ੍ਹਾਂ ਬੈਠੇ, ਜਦੋਂ ਦਾ ਮੈਂ ਆਇਆ ਦੇਖ ਰਿਹਾ ਕਿ ਚਾਹ ਪਾਣੀ ਲਗਾਤਾਰ ਨਿਰੰਤਰ ਚੱਲ ਰਹੀ ਹੈ, ਹਰ ਕੋਈ ਆ ਕੇ ਆਰਾਮ ਨਾਲ ਬੈਠਾ।
ਇੱਥੇ ਸਾਡਾ ਇੱਕ ਪੰਛੀ ਧਾਮ ਦੇ ਵਿੱਚ ਇੱਕ ਸਾਡਾ ਐਸਾ ਗਰੁੱਪ ਬਣਿਆ ਹੋਇਆ ਵਾ, ਸਾਨੂੰ ਆਪਸ 'ਚ ਇੱਕ ਦੂਜੇ ਨਾਲ ਇੰਨਾ ਕੁ ਪਿਆਰ ਵਾ, ਜੇ 2 ਮਿੰਟ ਵੀ ਅਸੀਂ ਇੱਕ ਦੂਜੇ ਨੂੰ ਨਹੀਂ ਦੇਖਦੇ ਤਾਂ ਮਨ ਵਿਚਲਿਤ ਹੋ ਜਾਂਦਾ ਵਾ। ਇੰਨੀ ਕੁ ਫੈਮਿਲੀ ਬਣ ਗਈ ਹੈਗੀ ਆ, ਸਾਨੂੰ ਕੋਈ ਆਪਣਾ ਭੈਣ ਭਰਾ ਕੋਈ ਕੁਛ ਚੰਗਾ ਲੱਗਦਾ, ਸਾਨੂੰ ਸਾਰੇ ਹੀ ਸਾਡੇ ਭੈਣ ਭਰਾ ਮਾਂ ਪਿਓ ਸਾਰੇ ਇਕੱਠੇ ਹੀ ਅਸੀਂ। ਅਸੀਂ ਜਿੱਥੇ ਵੀ ਘੁੰਮਣ ਜਾਂਦੇ ਹਾਂ, ਕੋਈ ਇਕੱਠਾ ਕੰਮ ਕਰਦੇ ਹਾਂ, ਇਕੱਠੇ ਹੀ ਜਾਂਦੇ ਹਾਂ। ਉਹ ਪਰਮਾਤਮਾ ਸਾਡੇ ਸਾਰਿਆਂ 'ਤੇ ਮਿਹਰ ਹਮੇਸ਼ਾ ਅਸੀਂ ਕਹਿੰਦੇ ਬਣੀ ਰਹੇ ਬਸ।
ਅੱਛਾ, ਹੁਣ ਪੰਛੀ ਜਿਵੇਂ ਲਗਾਤਾਰ ਕਹਿ ਲਓ ਕਿ ਅਲੋਪ ਹੁੰਦੇ ਜਾ ਰਹੇ ਨੇ। ਅਕਸਰ ਚਿੜੀਆਂ ਵਾ ਸਾਡੇ ਘਰੇ ਹੁੰਦੀਆਂ ਸੀ, ਆਲ੍ਹਣਾ ਪਾਉਂਦੀਆਂ ਸੀਗੀਆਂ, ਦਿਨ ਦੀ ਸ਼ੁਰੂਆਤ ਹੀ ਉਹਨਾਂ ਦੀ ਚੀਕ ਚਿਹਾੜ ਦੇ ਨਾਲ ਸ਼ੁਰੂਆਤ ਹੁੰਦੀ ਸੀ, ਪਤਾ ਲੱਗਦਾ ਸੀ ਸਵੇਰ ਦੇ 5 ਵੱਜ ਚੁੱਕੇ ਨੇ। ਉਹ ਚੀਜ਼ਾਂ ਅਲੋਪ ਹੁੰਦੀਆਂ ਜਾ ਰਹੀਆਂ ਨੇ, ਰੁੱਖ ਜਿਹੜੇ ਘੱਟੋ ਘੱਟ ਘਟਦੇ ਜਾ ਰਹੇ ਨੇ, ਜੋ ਕਿ ਸਪੈਸ਼ਲੀ ਇਹਨਾਂ ਦੇ ਘਰ ਨੇ ਰੁੱਖ ਇੱਕ ਤਰ੍ਹਾਂ ਦੇ। ਕੀ ਕਹਿਣਾ ਚਾਹੋਗੇ?
ਤਾਂ ਦੇਖੋ ਜੀ, ਅਸੀਂ ਇਹ ਕਹਿੰਦੇ ਹਾਂ, ਵੱਧ ਤੋਂ ਵੱਧ ਰੁੱਖ ਲਗਾਓ। ਹਰੇਕ ਬੰਦੇ ਨੂੰ ਚਾਹੀਦਾ ਵਾ ਵੀ ਆਪਣੇ ਛੱਤ ਦੇ ਉੱਤੇ ਪਾਣੀ ਦਾ ਇੰਤਜ਼ਾਮ ਰੱਖਣਾ। ਅੱਜ ਕੱਲ੍ਹ ਦੇਖੋ ਇੰਨੀ ਗਰਮੀ ਆ, ਹਰੇਕ ਬੰਦਾ ਗਰਮੀ ਦੇ ਬਿਨਾਂ ਤੇ ਆ ਕੇ ਮਰ ਵੀ ਜਾਂਦਾ ਹੈਗਾ। ਔਰ ਬਹੁਤ ਪੰਛੀ ਜ਼ਖਮੀ ਹੋ ਰਹੇ ਆ ਗਰਮੀ ਕਰਕੇ, ਬਿਮਾਰ ਹੋ ਰਹੇ ਆ, ਪਾਣੀ ਦੇ ਪਿਆਸੇ ਮਰ ਰਹੇ ਹੈਗੇ ਆ। ਹਰੇਕ ਆਦਮੀ ਜ਼ਿੰਦਗੀ 'ਚ ਪੁੰਨ ਦਾ ਕੋਈ ਨਾ ਕੋਈ ਕੰਮ ਕਰਨਾ ਚਾਹੀਦਾ ਵਾ। ਹਰੇਕ ਜਗ੍ਹਾ 'ਤੇ ਮੈਂ ਹੱਥ ਜੋੜ ਕੇ ਸਾਰਿਆਂ ਨੂੰ ਇੱਕੋ ਹੀ ਅਪੀਲ ਕਰਦਾ ਵਾਂ ਕਿ ਆਪਣੇ ਕੋਠਿਆਂ ਦੇ ਉੱਤੇ, ਚੁਰਾਹਿਆਂ ਦੇ ਉੱਤੇ ਆਹ ਘੱਟੋ ਘੱਟ 2-3 ਮਹੀਨੇ, ਜੇ ਸਾਰਾ ਸਾਲ ਨਹੀਂ ਕਰ ਸਕਦੇ, ਗਰਮੀਆਂ ਦੇ ਦਿਨਾਂ ਵਿੱਚ ਜ਼ਰੂਰ ਪਾਣੀ ਭਰ ਭਰ ਕੇ ਰੱਖਣ ਤਾਂ ਕਿ ਜਿਹੜੇ ਪੰਛੀ ਆ ਪਿਆਸੇ ਨਾ ਮਰਨ।
ਬਿਲਕੁਲ ਸਰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ। ਕਾਫੀ ਲੰਬੇ ਸਾਲ ਤੋਂ ਤੁਸੀਂ ਪੰਛੀ ਸੇਵਾ ਸੁਸਾਇਟੀ ਨਾਲ ਜੁੜੇ ਹੋਏ ਹੋ, ਇਹਨਾਂ ਪੰਛੀਆਂ ਦੀ ਸੇਵਾ ਕਰ ਰਹੇ ਹੋ। ਕਿਸ ਤਰ੍ਹਾਂ ਲੱਗਦਾ ਸਭ ਤੋਂ ਪਹਿਲਾਂ ਸ਼ੁਰੂਆਤ ਜਦੋਂ ਦਿਨ ਦੀ ਤੁਹਾਡੀ ਇੱਥੋਂ ਹੁੰਦੀ ਹੈ?
ਪਹਿਲੇ ਸ਼ੁਰੂਆਤ ਤਾਂ ਪਹਿਲੇ ਕਾਫੀ ਚਿਰ ਤੋਂ, 15-20 ਸਾਲ ਤੋਂ ਪਹਿਲੇ ਥਾਪੜ ਸਾਹਿਬ ਜੀ ਨੇ ਇੱਕ ਗਰੁੱਪ ਬਣਾਇਆ ਸੀ, ਉਹਨਾਂ ਨਾਲ ਦੇਖ ਕੇ ਮੈਂ ਇੱਕ ਦਿਨ ਆਇਆ ਅਤੇ ਉਸ ਤੋਂ ਬਾਅਦ ਮੈਂ ਪੱਕਾ ਹੀ ਹੋ ਗਿਆ ਇੱਥੇ। ਲਗਾਤਾਰ 15 ਸਾਲ ਤੋਂ ਆ ਕੇ ਇੱਥੇ ਸੇਵਾ ਮਿਲੀ ਹੈ, ਮੌਕਾ ਮਿਲਿਆ ਸੇਵਾ ਕਰਨ ਦਾ। ਪਹਿਲੇ ਜਦੋਂ ਕੋਈ ਐ ਨਹੀਂ ਕਿਤਾ ਕੋਈ ਜੇ ਕੋਈ ਰਹਿ ਜਾਵੇ ਨਾ ਕਿ ਐਂ ਲੱਗਦਾ ਕੋਈ ਕੰਮ ਰਹਿ ਗਿਆ। ਜਿੰਨਾ ਚਿਰ ਰੱਖ ਬਾਗ ਨਹੀਂ ਆਉਂਦੇ ਤੇ ਐਂ ਲੱਗਦਾ ਕੋਈ ਰਹਿ ਗਿਆ ਅੱਜ, ਜਿੱਦਾਂ ਚਾਹ ਪੀਣੀ ਰਹਿ ਜਾਂਦੀ ਹੈ ਨਾ, ਇਹ ਰਹਿ ਗਿਆ। ਇੱਥੇ ਆ ਕੇ ਉਸ ਤੋਂ ਬਾਅਦ ਸਾਰੇ ਕੰਮਾਂ ਦੀ ਸ਼ੁਰੂਆਤ ਹੁੰਦੀ ਹੈ, ਉਹ ਸਾਰੇ ਕੰਮਾਂ 'ਚ ਕਾਮਯਾਬੀ ਮਿਲਦੀ ਹੈ। ਤੁਹਾਡੇ ਚੈਨਲ ਰਾਹੀਂ ਅਸੀਂ ਸਾਰੇ ਦੇਸ਼ ਵਾਸੀਆਂ ਨੂੰ ਅਪੀਲ ਕਰਦੇ ਹਾਂ ਕਿ ਸਾਰੇ ਦੇਸ਼ ਵਾਸੀ ਇਸ ਪਾਸੇ ਨੂੰ ਆਉਣ ਅਤੇ ਸੇਵਾ ਕਰਨ। ਸੇਵਾ ਦਾ ਮੌਕਾ ਇਹ ਆਪਣੇ ਜਿੰਦੇ ਜੀ ਹੈ, ਆਪਣੇ ਤੋਂ ਬਾਅਦ ਤਾਂ ਕਿਸੇ ਨੇ ਕਰਨਾ ਨਹੀਂ, ਜਿਹੜਾ ਆਪਾਂ ਕਰ ਜਾਣਾ ਉਹੀ ਵੱਢਣਾ ਅੱਗੇ ਜਾ ਕੇ। ਇਸ ਕਰਕੇ ਤੁਹਾਡੇ ਚੈਨਲ ਰਾਹੀਂ ਫਿਰ ਦੁਬਾਰਾ ਦੁਬਾਰਾ ਬੇਨਤੀ ਕਰਦੇ ਹਾਂ ਕਿ ਇਹ ਪੰਛੀਆਂ ਨੂੰ ਦਾਣਾ, ਬੇਜ਼ਬਾਨਾਂ ਨੂੰ ਦੇਖੋ, ਜਿਹੜੇ ਅਸੀਂ ਲੋਕ ਹਾਂ, ਪਾਪੀ ਲੋਕ ਹਾਂ, ਇਸ ਤਾਂ ਮੰਗ ਕੇ ਵੀ ਖਾ ਲਾਂਗੇ, ਮੰਗ ਕੇ ਵੀ ਮੰਗ ਲਾਂਗੇ ਅਤੇ ਖਾ ਲਾਂਗੇ, ਪਰ ਇਹ ਬੇਜ਼ਬਾਨ ਹੈ, ਇਹਨਾਂ ਨੂੰ ਪਾਣੀ ਦੀ ਪਿਆਸ ਲੱਗੇ ਤਾਂ ਨਹੀਂ ਮੰਗ ਸਕਦੇ, ਭੁੱਖੇ ਹੋਣ ਨਹੀਂ ਮੰਗ ਸਕਦੇ। ਇਹ ਇਹਨਾਂ ਨੂੰ ਕੋਈ ਆ ਕੇ ਦਊਗਾ ਤਾਂ ਹੀ ਖਾ ਸਕਦੇ ਆ, ਨਹੀਂ ਤਾਂ ਨਹੀਂ ਖਾ ਸਕਦੇ। ਅਸੀਂ ਇੰਨੇ ਸੁਖੀ ਹਾਂ ਜਿੱਦਣ ਦੇ ਇਹਦਾ ਗਰੁੱਪ ਦੇ ਵਿੱਚ ਸ਼ਾਮਲ ਹੋਏ ਹਾਂ, ਇਸ ਤੋਂ ਵੱਧ ਕੇ ਖੁਸ਼ੀ ਨਹੀਂ ਮਿਲਦੀ। ਸ਼ੁਰੂਆਤ ਇੱਥੋਂ ਸ਼ੁਰੂ ਹੋ ਜਾਂਦੀ ਹੈ ਅਤੇ ਸਾਰਾ ਦਿਨ ਜਿਵੇਂ ਪਨੀਰ ਕੋਈ ਬੱਚਾ ਪਨੀਰ ਲੈ ਕੇ ਆ ਰਿਹਾ, ਕੋਈ ਬੰਦਾ ਕੋਈ ਲੈ ਕੇ ਦੁੱਧ ਆ ਰਿਹਾ, ਕੋਈ ਬ੍ਰੈਡ ਆ ਰਿਹਾ, ਕੋਈ ਨਾ ਕੋਈ। ਜਦੋਂ ਕੋਈ ਆਉਂਦੇ ਆ ਨਾ ਸਵੇਰੇ, ਉਹਨਾਂ ਦੇ ਹੱਥ ਦੇ ਵਿੱਚ ਕੁਛ ਨਾ ਕੁਛ ਫੜਿਆ ਹੁੰਦਾ, ਕੋਈ ਨਾ ਕੋਈ ਜਾਂ ਕੋਈ ਚੀਜ਼ ਜਿੱਦਾਂ ਰਹਿ ਗਈ ਹੋਵੇ, ਨਾਲ ਲੈ ਕੇ ਆਂਦਾ ਉਹ। ਤੇ ਇਸੇ ਤਰ੍ਹਾਂ ਹੀ ਅਸੀਂ ਕਹਿੰਦੇ ਹਾਂ ਚੱਲਦਾ ਰਹੇ ਇਹ, ਤੇ ਕਿਸੇ ਪਾਸੋਂ ਕੋਈ ਰੁਕਾਵਟ ਨਾ ਪਵੇ ਤੇ ਲੋਕਾਂ ਦੇ ਹੱਥੋਂ, ਆਪਣੇ ਹੱਥੋਂ ਕੋਈ ਨਾ ਕੋਈ ਨਿਕਲਦਾ ਰਹੇ।
ਬਿਲਕੁਲ। ਸਰ, ਕੀ ਕਹਿਣਾ ਚਾਹੋਗੇ?
ਬਸ ਠੀਕ ਹੈ।
ਜੁਗਲ ਜੀ, ਕਾਫੀ ਟਾਈਮ ਤੁਸੀਂ ਇੱਥੇ ਰਹੇ ਹੋ, ਇਸ ਸੰਸਥਾ ਨਾਲ ਰਹੇ ਹੋ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਇਸ ਸੰਸਥਾ ਵਾਸਤੇ ਕੁਝ ਵੀ ਕਹਿਣਾ, ਮਤਲਬ ਕਿ ਕਹਿਣ ਤੇ ਕੋਈ ਹੈ ਹੀ ਨਹੀਂ ਹੈ, ਐਂਡਲੈਸ ਹੈ। ਸਾਡੇ ਸਾਹਮਣੇ ਖੜੇ ਸਾਡੇ ਥਾਪਰ ਸਾਹਿਬ, ਪੰਛੀ ਸੇਵਾ ਸੁਸਾਇਟੀ ਦੇ ਦਰਸ਼ਨ ਲਾਲ ਬਵੇਜਾ ਜੀ, ਬਾਕੀ ਜਿੰਨੇ ਵੀ ਸਾਥੀ, ਵਿਸ਼ਾਲ ਜੈਨ ਜੀ, ਤਨ ਮਨ ਤੇ ਧਨ ਨਾਲ ਸਾਰੇ ਜਿੰਨੇ ਵੀ ਟੀਮ ਦੇ ਸਾਥੀ ਸਾਡੇ ਹੈਗੇ ਨੇ, ਪੰਛੀ ਸੇਵਾ ਸੁਸਾਇਟੀ ਦੇ ਸੇਵਾ ਕਰਦੇ ਨੇ। ਸੇਵਾ ਤਨ ਦੀ ਕਰੋ, ਮਨ ਦੀ ਕਰੋ, ਧਨ ਦੀ ਕਰੋ, ਸੇਵਾ ਸੇਵਾ ਹੀ ਹੈ। ਔਰ ਜਿਹੜੀ ਇਹ ਸੇਵਾ ਕਰਦੇ ਨੇ, ਦਿਲੋਂ ਕਰਦੇ ਨੇ, ਇਹ ਕੋਈ ਮਤਲਬ ਕਿ ਦਿਖਾਵੇ ਦੀ ਸੇਵਾ ਨਹੀਂ ਕਰਦੇ ਨੇ। ਜੋ ਇਹ ਸੇਵਾ ਹੈ, ਜੋ ਕਿ ਬਵੇਜਾ ਸਾਹਿਬ ਨੇ ਕਿਹਾ ਹੈ ਕਿ ਇਹ ਬੇਜ਼ੁਬਾਨ ਪੰਛੀਆਂ ਦੀ ਸੇਵਾ ਹੋ ਰਹੀ ਹੈ ਇੱਥੇ। ਔਰ ਤੁਸੀਂ ਦੇਖੋ ਕਿ ਪਰਮਾਤਮਾ ਦੀ ਇੰਨੀ ਕਿਰਪਾ ਹੈ, ਜਿਹੜਾ ਵੀ ਇੱਥੇ ਕੋਈ, ਤੁਸੀਂ ਜਿੱਦਾਂ ਕਹਿ ਰਹੇ ਹੋ ਕਿ ਆਫੀਸਰ ਆਂਦਾ, ਕੋਈ ਵੀ ਆਂਦਾ ਵਾ, ਉਹ ਆਪਣੇ ਆਪ ਹੀ ਇੱਥੇ ਕੋਈ ਆਪਣੀ ਸ਼ਰਧਾ ਦੇ ਨਾਲ, ਜਨਰਲ ਕੋਈ ਵੀ ਪਬਲਿਕ ਦਾ ਬੰਦਾ ਵੀ ਆਂਦਾ ਹੈ, ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈ। ਜਿਸ ਤਰ੍ਹਾਂ ਦੀ ਸਫਾਈ ਦਾ ਧਿਆਨ ਹੈ, ਸਾਰੀ ਟੀਮ ਕਰਦੀ ਹੈ ਪੰਛੀ ਸੇਵਾ ਸੁਸਾਇਟੀ ਦੀ। ਮੈਂ ਅੱਜ ਮੇਰੀ 63 ਸਾਲ ਦੀ ਉਮਰ ਹੋ ਗਈ, ਮੈਂ ਆਪਣੇ ਜੀਵਨ ਦੇ ਵਿੱਚ ਕਿਤੇ ਨਹੀਂ ਦੇਖੀ ਹੈ। ਮੈਂ ਕੁਝ ਦਿਨਾਂ ਤੋਂ ਇੱਥੇ ਮਜਬੂਰੀ ਦੀ ਵਜ੍ਹਾ ਨਾਲ ਨਹੀਂ ਆ ਰਿਹਾ, ਮੈਂ ਕਿਸੇ ਚੱਕਰ ਦੇ ਵਿੱਚ ਹੈਗਾ ਵਾਂ ਤੇ ਬਟ ਜੋ ਕੰਮ ਇਹ ਕਰ ਰਹੇ ਹੈ, ਧਰਤੀ ਤੇ ਸਵਰਗ ਇਹੀ ਹੈ। ਸਵਰਗ ਕਿਸੇ ਨੇ ਦੇਖਿਆ ਨਹੀਂ, ਕਹਿੰਦੇ ਆਪ ਨਾ ਮਰੋ, ਸਵਰਗ ਨਾ ਜਾਓ, ਪਰ ਅਗਰ ਧਰਤੀ ਤੇ ਸਵਰਗ ਦੇਖਣਾ ਹੈ ਤੇ ਇਹ ਸਵਰਗ ਹੀ ਹੈ। ਜਿਹਨੇ ਸਵਰਗ ਦੇਖਣਾ ਹੋਵੇ ਵੀ ਸਵਰਗ ਦੇ ਨਜ਼ਾਰੇ ਕੀ ਨੇ, ਉਹ ਅਗਰ ਸਵੇਰੇ ਇੱਥੇ ਇੱਕ ਵਾਰੀ ਆ ਜਾਂਦਾ ਹੈ ਤੇ ਉਹਨੂੰ ਇਸ ਚੀਜ਼ ਦਾ ਆਭਾਸ ਹੋ ਜਾਂਦਾ ਹੈ। ਅਗਰ ਆਪਾਂ ਕਿਸੇ ਦੀ ਸੇਵਾ ਤਨ ਮਨ ਧਨ ਨਾਲ ਕਰਦੇ ਹਾਂ ਤੇ ਇਸ ਤੋਂ ਵੱਡੀ ਕੋਈ ਪਰਮਾਤਮਾ ਦੀ ਕਿਰਪਾ ਨਹੀਂ ਹੈ। ਇਸ ਕਰਕੇ ਮੈਂ ਸਾਰੇ Ludhiana ਵਾਸੀਆਂ ਨੂੰ, ਸਾਰੇ ਪੰਜਾਬ ਵਾਸੀਆਂ ਨੂੰ, ਸਾਰੇ ਇੰਡੀਆ ਵਾਸੀਆਂ ਨੂੰ, ਜਦੋਂ ਵੀ Ludhiana ਆਉਣ, ਇਹ ਜਗ੍ਹਾ ਤੇ ਇੱਕ ਵਾਰੀ ਜ਼ਰੂਰ ਆਉਣਾ ਹੈ। ਕਹਿੰਦੇ ਨੇ ਕਿ ਪਵਿੱਤਰ ਧਾਮ, ਉਹਨਾਂ ਦੇ ਵਿੱਚੋਂ ਇੱਕ ਧਾਮ ਇਹ ਬਣ ਚੁੱਕਾ ਹੈ। ਇੱਥੇ ਜ਼ਰੂਰ ਆਉਣ ਔਰ ਇੱਥੇ ਪੰਛੀਆਂ ਦਾ ਆਸ਼ੀਰਵਾਦ ਲੈਣ। ਇਸ ਤੋਂ ਬਾਅਦ ਮੈਂ ਕੁਝ ਨਹੀਂ ਕਹਾਂਗਾ। ਬਹੁਤ ਬਹੁਤ ਧੰਨਵਾਦ।
ਬਿਲਕੁਲ, ਬਿਲਕੁਲ। ਅੱਗੇ ਵਧਦੇ ਹਾਂ। ਕਹਿੰਦੇ ਅਕਸਰ ਜਾਨ ਬਚਾਉਣ ਵਾਲਾ ਰੱਬ ਵਰਗਾ ਹੁੰਦਾ ਹੈ। ਸੋ ਅਕਸਰ ਪੰਛੀਆਂ ਦੀ ਜਿਹੜੀ ਜਾਨ ਬਚਾਈ ਜਾਂਦੀ ਹੈ, ਵਿਸ਼ਾਲ ਜੈਨ ਜੀ ਵੱਲੋਂ ਬਚਾਈ ਜਾਂਦੀ ਹੈ। ਕਿੱਦਾਂ ਦਾ ਹਸਪੀਟਲ ਚਲਾ ਰਹੇ ਹੋ ਪੰਛੀਆਂ ਦਾ, ਕਿਸ ਤਰ੍ਹਾਂ ਇਹ ਸੇਵਾ ਕਰਦੇ ਹੋ?
ਇੱਥੇ ਹਰ ਤਰ੍ਹਾਂ ਦੇ ਪੰਛੀ ਆ ਰਹੇ ਜੀ ਸਾਡੇ ਕੋਲ, ਤੋਤਾ ਕੀ, ਕੋਇਲ ਕੀ, ਕਬੂਤਰ ਵੀ, ਚਿੜੀਆਂ ਵੀ, ਕੋਈ ਛੋਟੇ ਛੋਟੇ ਬੱਚੇ ਆ ਰਹੇ ਨੇ, ਕੋਈ ਵੱਡੇ ਬਾਜ ਆ, ਘਾਇਲ ਪੰਛੀ ਆਉਂਦੇ ਨੇ ਤੇ ਉਹਨਾਂ ਨੂੰ ਉਸੇ ਹਿਸਾਬ ਨਾਲ ਫਿਰ ਟਰੀਟਮੈਂਟ ਦਿੱਤਾ ਜਾਂਦਾ। ਜੇ ਕੋਈ ਜ਼ਖਮੀ ਹੈ ਤੇ ਉਹਨਾਂ ਦਵਾਈਆਂ ਦੇ ਨਾਲ ਹੋਣਾ, ਜੇ ਕੋਈ ਬੱਚਾ ਹੈ ਤੇ ਉਹਦੀ ਫਿਰ ਦੇਖਭਾਲ ਹੋਣੀ 24 ਘੰਟੇ, ਉਹਨੂੰ ਹਰ ਘੰਟੇ ਬਾਅਦ ਫੀਡ ਚਾਹੀਦੀ ਹੈ। ਤੇ ਬਸ ਮਤਲਬ ਜਿਹੜਾ ਵੀ ਪੰਛੀ ਆਇਆ, ਸਾਡੇ ਲਈ ਤਾਂ ਇਹ ਹੈ ਕਿ ਬਸ ਉਹਨੂੰ ਹਰ ਤਰੀਕੇ ਦੇ ਨਾਲ ਉਹਦੀ ਕਿਸ ਤਰ੍ਹਾਂ ਕੇਅਰ ਹੋ ਸਕਦੀ ਹੈ, ਉਹਦਾ ਇੰਤਜ਼ਾਮ ਕੀਤਾ ਜਾਂਦਾ।
ਅੱਛਾ, ਗਰਮੀਆਂ ਦੇ ਦਿਨ ਚੱਲ ਰਹੇ, ਕਿੱਦਾਂ ਦੀ ਸਮੱਸਿਆਵਾਂ ਇਹਨਾਂ ਦਿਨਾਂ 'ਚ ਪੰਛੀਆਂ ਦੀ ਦੇਖੀ ਜਾਂਦੀ ਹੈ?
ਉਹ ਸਭ ਤੋਂ ਜ਼ਿਆਦਾ ਤਾਂ ਪਾਣੀ ਦੀ ਹੁੰਦੀ ਹੈ। ਜਿਹੜੇ ਬਿਲਕੁਲ ਬੇਸੁੱਧ ਹੋ ਕੇ ਪੰਛੀ ਕਈ ਚੁੱਕ ਲਿਆਂਦੇ ਸੜਕ ਤੋਂ ਸਾਡੇ ਕੋਲ ਕਿ ਬਾਊ ਜੀ, ਇਹ ਪੰਛੀ ਨੂੰ ਪਤਾ ਨਹੀਂ ਕੀ ਹੋਇਆ ਦਾ, ਕੁੱਤਾ ਇਹਨੂੰ ਮਾਰਨ ਲੱਗਾ ਸੀਗਾ, ਮੂੰਹ 'ਚੋਂ ਉਹਦੇ ਕੱਢ ਕੇ ਲਿਆਏ ਆ ਇੱਕ ਤਰ੍ਹਾਂ ਬਚਾ ਕੇ। ਤੇ ਉਹਨੂੰ ਆਉਂਦੇ ਹੀ ਫਟਾਫਟ ਜਦੋਂ ਅਸੀਂ ਉਹਨੂੰ ਪਾਣੀ ਪਿਲਾਉਂਦੇ ਹਾਂ ਤੇ ਸਮਝ ਲਓ ਤੇ ਛਿੱਟੇ ਮਾਰਦੇ ਹਾਂ ਪਾਣੀ ਦੇ, ਅੱਧੀ ਜਾਨ ਤਾਂ ਵੈਸੇ ਉਹਦੇ 'ਚ ਆ ਜਾਂਦੀ ਹੈ। ਸਭ ਤੋਂ ਜ਼ਿਆਦਾ ਗਰਮੀ ਸਮੱਸਿਆ ਹੈ।
ਪ੍ਰੈਕਟਿਸ ਕਰਦੇ ਕਰਦੇ ਡਾਕਟਰ ਬਣ ਗਏ।
ਤੇ ਲੋਕਾਂ ਨੂੰ ਇਹ ਅਪੀਲ ਹੈਗੀ ਹੈ ਕਿ ਪਾਣੀ ਜਿਹੜਾ ਬਵੇਜਾ ਸਾਹਿਬ ਨੇ ਵੀ ਦੱਸਿਆ ਕਿ ਆਪਣੀ ਛੱਤਾਂ ਉੱਤੇ ਪਾਣੀ ਦਾ ਇੰਤਜ਼ਾਮ ਜ਼ਰੂਰ ਕਰੋ। ਆਪਾਂ ਤਾਂ ਪਾਣੀ ਹਰ ਜਗ੍ਹਾ ਤੋਂ ਕਿਤੇ ਨਾ ਕਿਤੋਂ ਖਰੀਦ ਕੇ ਬੋਤਲ ਮਿੰਟ 'ਚ ਪੀ ਲੈਂਦੇ ਹਾਂ, ਤੇ ਉਹਨਾਂ ਵਾਸਤੇ ਵਿਚਾਰਿਆਂ ਵਾਸਤੇ ਕੀ ਇੰਤਜ਼ਾਮ ਹੈ, ਕਦੀ ਥੋੜ੍ਹਾ ਸੋਚ ਕੇ ਦੇਖੋ।
ਹੂੰ ਹੂੰ
ਇਸ ਲਈ ਆਪਾਂ ਥੋੜ੍ਹਾ ਥੋੜ੍ਹਾ ਵੀ ਅਗਰ ਹਿੰਮਤ ਕਰੀਏ, ਆਪਣੀ ਛੱਤ 'ਤੇ ਰੱਖੀਏ, ਆਪਣੀ ਗਲੀ 'ਚ ਰੱਖੀਏ, ਕਿਤੇ ਵੀ ਖਾਲੀ ਜਗ੍ਹਾ ਦੇ ਉੱਤੇ ਅਸੀਂ ਰੱਖੀਏ ਕੋਈ ਪਾਣੀ ਵਗੈਰਾ ਦਾਣਾ, ਤਾਂ ਉਹਨਾਂ ਵਾਸਤੇ ਬਹੁਤ ਵੱਡਾ ਇਹ।
ਅੱਛਾ, ਜਿਹੜੇ ਕੱਟ ਕੁੱਟ ਜਾਂਦੇ ਨੇ, ਐਕਸੀਡੈਂਟਲ ਪੰਛੀ ਹੁੰਦੇ, ਉਹਨਾਂ ਦੀ ਕਿੱਦਾਂ ਤੁਸੀਂ ਮਤਲਬ ਦਵਾ ਦਾਰੂ ਕਰਦੇ ਹੈਗੇ, ਉਹਨਾਂ ਦੀ ਤਿਆਰੀ ਕਿੱਦਾਂ ਕਰਦੇ ਉਹਨਾਂ ਦੀ?
ਸਾਡੇ ਕੋਲ ਹਰ ਤਰ੍ਹਾਂ ਦੀ ਦਵਾਈ ਹੈਗੀ, ਮੈਡੀਸਿਨ ਹੈਗੀ ਹੈ, ਅਤੇ ਜਿਸ ਹਿਸਾਬ ਨਾਲ ਹੁਣ ਜ਼ਖਮ ਹੁੰਦੇ ਆ ਜਾਂ ਜਿਸ ਤਰ੍ਹਾਂ ਦੇ ਵੀ ਉਹਨੂੰ ਫੈਸਿਲਿਟੀ ਚਾਹੀਦੀ ਹੈ, ਇੱਥੇ ਹਰ ਤਰ੍ਹਾਂ ਦੀ ਫੈਸਿਲਿਟੀ ਉਹਨਾਂ ਨੂੰ ਦਿੱਤੀ ਜਾਂਦੀ ਹੈ, ਉਹਨਾਂ ਦੀ ਕੇਅਰ ਕੀਤੀ ਜਾਂਦੀ ਹੈ। ਫਿਰ ਜਦੋਂ ਬਿਲਕੁਲ ਠੀਕ ਹੋ ਜਾਂਦਾ, ਫਿਰ ਉਹਨੂੰ ਉਡਾ ਦਿੱਤਾ ਜਾਂਦਾ।
ਕਿੰਨੀ ਖੁਸ਼ੀ ਹੁੰਦੀ ਹੈ ਕਿ ਜਦੋਂ ਸੁੱਧ ਬੁੱਧ ਤੁਹਾਡੇ ਕੋਲ ਆਉਂਦੇ ਆ, ਬਿਲਕੁਲ ਪਰਫੈਕਟ ਹੋ ਕੇ ਉੱਡਦੇ ਨੇ ਵਾਪਸ ਆਪਣੇ।
ਮੇਰੇ ਖਿਆਲ 'ਚ ਤਾਂ ਇਸ ਤੋਂ ਉੱਤੇ ਕੋਈ ਖੁਸ਼ੀ ਹੁੰਦੀ ਨਹੀਂ ਹੈ। ਆਪਾਂ ਨੂੰ ਭਾਵੇਂ ਲੱਖ ਰੁਪਈਆ ਰੋਜ਼ ਦਾ ਕਮਾ ਲਈਏ, ਉਹ ਇੰਨੀ ਖੁਸ਼ੀ ਨਹੀਂ ਮਿਲੇਗੀ ਜਿੰਨੀ ਇੱਕ ਜਾਨ ਬਚਾ ਕੇ ਖੁਸ਼ੀ ਮਿਲੇਗੀ।
ਉਹ ਤਾਂ ਸਾਨੂੰ ਪਤਾ ਹੀ ਹੈ। ਮੈਂ ਤੁਹਾਨੂੰ ਦੱਸਦਾ ਕਿ ਇਹਨਾਂ ਦੀ ਖੁਦ ਦੀ ਸਿਹਤ ਜਿਹੜੀ ਹੈ ਵਿਸ਼ਾਲ ਜੀ ਦੀ ਠੀਕ ਨਹੀਂ ਹੈਗੀ, ਫਿਰ ਵੀ ਉਹ ਪੰਛੀਆਂ ਦੇ ਕਰਕੇ ਅੱਜ ਇੱਥੇ ਪਹੁੰਚੇ ਹੋਏ ਨੇ।
ਨਹੀਂ, ਇਹ ਤਾਂ ਸਾਡਾ ਇੱਕ ਸਮਝ ਲਓ ਇੱਕ ਹੁਣ ਫਰਜ਼ ਕੀ ਧਰਮ ਹੈਗਾ ਵਾ। ਸਭ ਤੋਂ ਪਹਿਲਾਂ ਧਰਮ ਇਹੀ ਕਹਿੰਦਾ ਹੈ ਕਿ ਪੂਜਾ ਪਾਠ ਜਿਹੜਾ ਹੈਗਾ ਉਹ ਜੇਕਰ ਕਿਸੇ ਸੇਵਾ ਦਾ ਮੌਕਾ ਮਿਲ ਜੇ, ਉਸ ਤੋਂ ਉੱਤੇ ਕੋਈ ਮੌਕਾ ਨਹੀਂ ਹੈਗਾ। ਅਤੇ ਮੈਂ ਤਾਂ ਮਨ 'ਚ ਇਹੀ ਹੈਗਾ ਸ਼ੁਰੂ ਤੋਂ ਹੀ ਕਿ ਸੇਵਾ ਜਿੰਨੀ ਕੁ ਹੋ ਜਾਵੇ, ਜਿੰਨੇ ਸਾਹ ਹੈਗੇ ਨੇ, ਜਦ ਤੱਕ ਕਰ ਸਕਦੇ ਹਾਂ ਕਰੀ ਚੱਲੀਏ ਬਸ।
ਕੀ ਕਹਿਣਾ ਚਾਹੋਗੇ Ludhiana ਵਾਸੀਆਂ ਨੂੰ?
ਬਸ ਪੰਛੀਆਂ ਵੱਲ, ਬੇਜ਼ੁਬਾਨਾਂ ਵੱਲ ਪੂਰਾ ਜਿੱਦਾਂ ਆਪਾਂ ਆਪਣੇ ਘਰ ਦੇ ਮੈਂਬਰਾਂ ਵੱਲ ਧਿਆਨ ਦਿੰਦੇ ਹਾਂ, ਇਸੇ ਤਰ੍ਹਾਂ ਹੀ ਆਪਾਂ ਥੋੜ੍ਹਾ ਜਿਹਾ ਧਿਆਨ ਉਹਨਾਂ ਵੱਲ ਜ਼ਰੂਰ ਦਈਏ, ਕੀ ਉਹਨਾਂ ਨੂੰ ਖਾਣ ਲਈ ਚਾਹੀਦਾ, ਕੀ ਉਹਨਾਂ ਵਾਸਤੇ ਅਸੀਂ ਕਰ ਸਕਦੇ ਹਾਂ ਸਰਦੀ ਗਰਮੀ ਦੇ ਹਿਸਾਬ ਨਾਲ, ਜੋ ਅਸੀਂ ਆਪਣੀ ਗਲੀ ਦੇ ਵਿੱਚ ਜਾਂ ਆਪਣੇ ਛੱਤਾਂ 'ਤੇ ਪੰਛੀ ਲਈ, ਬੇਜ਼ੁਬਾਨਾਂ ਲਈ ਜ਼ਰੂਰ ਕਰੋ।
ਸੋ ਜਾਂਦੇ ਜਾਂਦੇ ਕੀ ਕਹਿਣਾ ਚਾਹੋਗੇ?
ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਮੈਂ ਇਹ ਜਿਹੜਾ ਕਾਰਿਆਕ੍ਰਮ ਚੱਲਦਾ ਪਿਆ ਪੰਛੀਆਂ ਦੇ ਲਈ, ਸਾਡੇ ਲੱਡੂ ਭਾਜੀ ਇਹ 'ਚ ਬਹੁਤ ਜ਼ਿਆਦਾ ਸਹਿਯੋਗ ਕਰਦੇ ਪਏ ਆ, ਦਾਣੇ ਦੀ ਕਮੀ ਆਉਣ ਹੀ ਨਹੀਂ ਦਿੰਦੇ ਕਿਸੇ ਪਾਸੇ ਵੀ।
ਤੁਸੀਂ ਨਾ ਹੀ ਲੱਡੂ ਲਾਇਆ ਤਾਂ ਦਾਣੇ ਦੀ ਕਮੀ ਆਉਣ ਨਹੀਂ ਦੇਣੀ।
ਅਤੇ ਔਰ ਪਰਮਾਤਮਾ ਅਸੀਂ ਇਹ ਕਰਦੇ ਆ ਕਿ ਇੱਥੇ ਇੱਕ ਚੀਜ਼ ਜਿਹੜੀ ਪ੍ਰਤੱਖ ਵਿੱਚ ਹੈਗੀ ਆ, ਸਾਡਾ ਸਾਰੀ ਸੁਸਾਇਟੀ ਦਾ ਇਹ ਮੰਨਣਾ ਵਾ, ਇੱਥੇ ਨਾ ਮੂੰਹ ਮੰਗੀ ਮੁਰਾਦ ਪੂਰੀ ਹੁੰਦੀ ਹੈਗੀ ਆ।
ਹੂੰ
ਤੁਸੀਂ ਇਹਦੇ ਵਿੱਚ 40 ਦਿਨ ਲਗਾਤਾਰ ਦਾਣਾ ਪਾ ਕੇ ਦੇਖੋ, ਉਹ ਜਿਹੜੀ ਵੀ ਪਰਮਾਤਮਾ ਕੋਲ ਤੁਸੀਂ ਚੀਜ਼ ਮੰਗਦੇ ਆ, ਪਰਮਾਤਮਾ ਪੂਰਾ ਪ੍ਰਿਆਸ ਕਰਦਾ ਤੁਹਾਨੂੰ ਦੇਣ ਦੇ ਵਿੱਚ, ਹਰੇਕ ਦੀ ਮਨੋਕਾਮਨਾ ਪੂਰੀ ਹੁੰਦੀ ਹੈਗੀ ਹੈ। ਅਸੀਂ ਕਹਿੰਦੇ ਜਿੱਦਾਂ ਇੱਥੇ ਸਭ ਦੀ ਮਨੋਕਾਮਨਾ ਪੂਰੀ ਹੈ, ਇੱਕ ਸਾਡੇ ਇੱਕ ਮੰਦਰ ਬਣ ਚੁੱਕਾ, ਧਾਮ ਬਣ ਚੁੱਕਾ ਵਾ।
ਹੂੰ
ਪਰਮਾਤਮਾ ਇੱਥੇ ਆਪਣਾ ਵਾਸ ਕਰੇ ਔਰ ਹਮੇਸ਼ਾ ਜਿਹੜਾ ਵੀ ਬੰਦਾ ਇੱਥੇ ਦਾਣਾ ਪਾਵੇ ਸੱਚੇ ਦਿਲ ਤੋਂ, ਪਰਮਾਤਮਾ ਉਹਨਾਂ ਨੂੰ ਆਸ਼ੀਰਵਾਦ ਦੇ ਕੇ ਖੁਸ਼ਹਾਲ ਕਰੇ। ਬਸ ਸਾਡੀ ਤਾਂ ਇਹੋ ਹੀ ਕਾਮਨਾਵਾਂ। ਅਮਰਜੀਤ ਭਾਜੀ ਸਾਡੇ।
ਹਾਂਜੀ ਮਨਜੀਤ ਭਾਈ, ਕੀ ਕਹਿਣਾ ਚਾਹੋਗੇ?
ਜੋਸ਼ੀ ਸਾਹਿਬ ਕਰੋ, ਜੋਸ਼ੀ ਸਾਹਿਬ।
ਆਓ ਜੀ।
ਹਾਂਜੀ ਸਰ, ਕੀ ਕਹਿਣਾ ਚਾਹੋਗੇ ਇੱਥੇ ਪੰਛੀ ਸੇਵਾ ਸੁਸਾਇਟੀ ਤੋਂ ਕਿੱਦਾਂ ਇਹ ਸੇਵਾਵਾਂ ਚੱਲ ਰਹੀਆਂ?
ਹਾਂਜੀ, ਬਹੁਤ ਵਧੀਆ ਸੇਵਾ ਚੱਲ ਰਹੀ ਹੈ ਜੀ। ਬੇਜ਼ੁਬਾਨ ਦੀ ਸੇਵਾ ਕਰਨਾ ਬੇਜ਼ਬਾਨ ਦੀ ਸੇਵਾ ਕਰਨਾ ਸਾਡਾ ਧਰਮ ਹੈ। ਕੀ ਕਹਿੰਦੇ, ਚੌਪਾਈ ਲਿਖੀ ਹੋਈ ਹੈ ਮਹਾਰਾਜ ਨੇ, "ਪੁਨੀ ਰਘੁਪਤੀ ਬਹੁ ਵਿਧੀ ਸਮਝਾਈ।" ਭਗਵਾਨ ਇਹੀ ਸਮਝਾ ਰਹੇ ਹੈ, ਜਿਹੜੀ ਮੇਰੀ 83 84 ਲੱਖ ਜੂਨ ਹੈ, ਉਹਦੇ ਵਿੱਚ ਪਸ਼ੂ ਪੰਛੀ, ਪੰਛੀ ਦਾ ਨਾਮ ਲੈ ਰਹੇ ਹੈ ਕਿ ਇਹਦੀ ਬੇਜ਼ਬਾਨ ਦੀ ਸੇਵਾ ਕਰਨ ਦੇ ਵਿੱਚ ਤੁਸੀਂ ਉਤਕੰਠਾ ਰਵੇ ਤੁਹਾਡੇ। ਭਗਵਾਨ ਦੀ ਜਿਹੜੀ ਵਾਹਨ ਹੈ, ਉਹ ਪੰਛੀਆਂ ਦਾ ਰਾਜਾ ਗਰੁੜ ਭਗਵਾਨ। ਜਿਹੜਾ ਭਗਵਾਨ ਦਾ, ਨਾਰਾਇਣ ਦਾ ਵਾਹਨ ਹੈ ਨਾ, ਉਹ ਪੰਛੀਆਂ ਦਾ ਰਾਜਾ ਗਰੁੜ ਭਗਵਾਨ ਹੀ ਹੈ। ਉਹ ਗਰੁੜ ਭਗਵਾਨ ਦੇ ਹੀ ਦੇਖੋ ਕਿੱਡੀ ਰਫ਼ਤਾਰ ਨਾਲ। ਇਸ ਕਰਕੇ ਸਾਡੇ ਸਮਾਜ ਨੂੰ ਇਹ ਚਾਹੀਦਾ, ਵੱਧ ਤੋਂ ਵੱਧ ਪਾਣੀ, ਵੱਧ ਤੋਂ ਵੱਧ ਦਾਣਾ, ਵੱਧ ਤੋਂ ਵੱਧ ਸੇਵਾ ਕਰਨ ਬੇਜ਼ੁਬਾਨ ਪੰਛੀ।
ਸਰ, ਕੀ ਕਹਿਣਾ ਚਾਹੋਗੇ?
ਮੈਂ ਇੱਕ ਚੀਜ਼ ਹੋਰ ਦੱਸਣਾ ਚਾਹੁੰਦਾ ਜੀ ਸਿਰਫ ਕਿ ਦੁਨੀਆ ਦੇ ਵਿੱਚ ਬਹੁਤ ਜਗ੍ਹਾ 'ਤੇ ਪੰਛੀਆਂ ਨੂੰ ਦਾਣਾ ਪਾਇਆ ਜਾਂਦਾ ਹੈਗਾ ਵਾ। ਇਹ ਨਹੀਂ ਇਕੱਲਾ ਇੱਥੇ ਦਾਣਾ ਪਾਇਆ ਜਾਂਦਾ ਵਾ, ਪਰ ਇੱਥੇ ਇੱਕ ਵਿਸ਼ੇਸ਼ਤਾ ਇਹ ਆ, ਇੱਥੇ ਜਿਸ ਜਗ੍ਹਾ 'ਤੇ ਪੰਛੀਆਂ ਨੂੰ ਦਾਣਾ ਪਾਇਆ ਜਾਂਦਾ, ਉੱਥੇ ਸਵੇਰੇ ਸ਼ਾਮ ਉਹ ਜਗ੍ਹਾ ਦੀ ਸਫਾਈ ਕੀਤੀ ਜਾਂਦੀ ਹੈਗੀ ਹੈ, ਤਾਂ ਕਿ ਪੰਛੀ ਗੰਦਾ ਦਾਣਾ ਖਾ ਕੇ ਬਿਮਾਰ ਨਾ ਹੋਣ।
ਠੀਕ ਹੈ।
ਮੈਂ ਬਾਕੀਆਂ ਨੂੰ ਵੀ ਅਪੀਲ ਕਰਦਾ, ਜਿੱਥੇ ਦਾਣਾ ਪੈਂਦਾ, ਇੱਥੇ ਦੇਖੋ ਹਰੇਕ ਚੀਜ਼ ਦਾ ਇੰਤਜ਼ਾਮ ਰੱਖਿਆ ਹੋਇਆ ਵਾ, ਗ੍ਰਾਈਂਡਰ ਲੱਗਿਆ ਵਾ, ਪੰਛੀ ਜਿਹੜਾ ਦਾਣਾ ਹੁੰਦਾ ਸੀਵਰੇਜ 'ਚ ਗ੍ਰਾਈਂਡ ਹੋ ਕੇ ਬਾਹਰ ਚਲ ਜਾਂਦਾ ਹੈਗਾ ਵਾ। ਅਸੀਂ ਇਸ ਕਰਕੇ ਸਾਰਿਆਂ ਨੂੰ ਇੱਕੋ ਹੀ ਪ੍ਰਾਰਥਨਾ ਕਰਦੇ, ਜਿੱਥੇ ਵੀ ਪੰਛੀਆਂ ਦਾ ਦਾਣਾ ਪਾਇਆ ਜਾਵੇ, ਉਸ ਜਗ੍ਹਾ ਨੂੰ ਪਹਿਲਾਂ ਸਾਫ਼ ਕੀਤਾ ਜਾਵੇ, ਫਿਰ ਉਸ ਤੋਂ ਬਾਅਦ ਦਾਣਾ ਪਾਇਆ ਜਾਵੇ, ਤਾਂ ਕਿ ਪੰਛੀ ਗੰਦਾ ਦਾਣਾ ਖਾ ਕੇ ਬਿਮਾਰ ਨਾ ਹੋਣ। ਜਦੋਂ ਆਪਾਂ ਵਧੀਆ ਸਾਫ਼ ਸੁਥਰਾ ਦਾਣਾ ਖਿਲਾਉਣਾ ਤੇ ਪੰਛੀਆਂ ਨੇ ਸਾਫ਼ ਸੁਥਰਾ ਹੀ ਆਪਣਾ ਆਸ਼ੀਰਵਾਦ ਦੇਣਾ ਵਾ।
ਬਿਲਕੁਲ ਬਿਲਕੁਲ। ਹਾਂਜੀ ਸਰ।
ਜੈ ਸ਼੍ਰੀ ਰਾਮ।
ਜੈ ਸ਼੍ਰੀ ਰਾਮ।
ਬੇਜਾਨ ਪੰਛੀਆਂ ਦੀ ਇੱਥੇ ਸੇਵਾ ਕੀਤੀ ਜਾਂਦੀ ਹੈ।
ਜੀ।
ਜਿਹੜੇ ਪੰਛੀ ਕਿਸੇ ਵੀ ਕਿਸਮ ਦੇ ਹੋਣ, ਕੋਈ ਵੀ ਇੱਥੇ ਆਪਣੀ ਪੀੜਾ ਦੇ ਵਿੱਚ ਆਉਂਦਾ, ਉਹਦੀ ਪੀੜਾ ਵੀ ਦੂਰ ਕੀਤੀ ਜਾਂਦੀ ਹੈ ਔਰ ਉਹਨਾਂ ਨੂੰ ਦਾਣਾ ਪਾ ਕੇ ਉਹਨਾਂ ਦੀ ਸੇਵਾ ਵੀ ਕੀਤੀ ਜਾਂਦੀ ਹੈ। ਇਹ ਸੁਸਾਇਟੀ ਜਦੋਂ ਸ਼੍ਰੀ ਥਾਪਰ ਜੀ ਨੇ ਸ਼ੁਰੂ ਕੀਤੀ ਸੀ ਥੋੜ੍ਹੇ ਜਿਹੇ ਲੋਕਾਂ ਦੇ ਨਾਲ, ਅੱਜ ਇਹ ਬਹੁਤ ਬੜਾ ਕਾਫਲਾ ਬਣ ਗਿਆ। ਇੱਥੇ ਸਭ ਦੀ ਮਨੋਕਾਮਨਾ ਪੂਰੀ ਹੁੰਦੀ ਹੈ ਔਰ ਲੋਕ ਇੱਥੇ ਆਪਣੀ ਆ ਕੇ ਹੱਥ ਜੋੜ ਕੇ ਪ੍ਰਾਰਥਨਾ ਕਰਕੇ ਜਾਂਦੇ ਔਰ ਮਨੋਕਾਮਨਾ ਪੂਰੀ ਕਰਦੇ ਆ। ਤੇ ਮੈਂ ਸਾਰੇ ਦੇਸ਼ ਦੇ ਸਾਰੇ Ludhiana ਨਿਵਾਸੀਆਂ ਨੂੰ ਪ੍ਰਾਰਥਨਾ ਕਰੂੰਗਾ ਕਿ ਇਹਨਾਂ ਦੀ ਸੇਵਾ ਕੀਤੀ ਜਾਵੇ। ਹਰ ਇਨਸਾਨ ਵੈਸੇ ਤਾਂ ਕਿਤੇ ਨਾ ਕਿਤੇ ਸੇਵਾ ਕਰਦਾ, ਪਰ ਇਹਨਾਂ ਦੀ ਸੇਵਾ ਜ਼ਿਆਦਾ ਲੱਗਦੀ ਹੈ। ਜੈ ਸ਼੍ਰੀ ਰਾਮ।
ਸੋ ਦੋਸਤੋ, ਅਸੀਂ ਆਸ ਕਰਦੇ ਕਿ ਤੁਹਾਨੂੰ ਸਾਡਾ ਅੱਜ ਦਾ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। Ludhiana ਦੇ ਪੇਜ ਨੂੰ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਜ਼ਰੂਰ ਕਰੋ ਔਰ ਆਪਣੇ ਆਪਣੇ ਘਰਾਂ ਦੇ ਉੱਪਰ ਪਾਣੀ ਜਿਹੜੀ ਆ ਪੰਛੀਆਂ ਵਾਸਤੇ ਜ਼ਰੂਰ ਰੱਖਣਾ ਸ਼ੁਰੂ ਕਰ ਦੇਵੋ। ਕੈਮਰਾ ਪਰਸਨ ਹਨੀ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ। ਧੰਨਵਾਦ ਔਰ ਜੁੜੇ ਰਹੋ Ludhiana Live ਦੇ ਨਾਲ।